ਹਾਂਜੀ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਵਿੱਚ। ਅੱਜ ਆਪਾਂ ਫਰਸ਼ੀ ਸਲਵਾਰ ਦੀ ਕਟਿੰਗ ਕਰਾਂਗੇ, ਜੋ ਕਿ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ। ਤੇ ਇਹ ਆਪਾਂ ਕੱਪੜਾ ਵਿਛਾ ਲਿਆ, ਜਿੱਦਾਂ ਕਿ ਸਟ੍ਰੇਟ ਸਲਵਾਰ ਕੱਟੀ ਜਾਂਦੀ ਹੈ, ਇਹਦੀ ਕਟਿੰਗ ਵੀ ਉਸੇ ਤਰ੍ਹਾਂ ਨਾਲ ਹੀ ਹੈ। ਇਹਦੀਆਂ ਆਪਾਂ ਚਾਰ ਤਹਿਆਂ ਕਰ ਲਈਆਂ, ਜਿਸ ਤਰ੍ਹਾਂ ਆਪਾਂ ਸਟ੍ਰੇਟ ਸਲਵਾਰ ਕੱਟਦੇ ਹਾਂ ਉਵੇਂ ਹੀ ਆ, ਤੇ ਉਸ ਤਰ੍ਹਾਂ ਆਪਾਂ ਇਹਦੀ ਤਹਿ ਵਿਛਾ ਲਈ ਆ। ਤੇ ਪਰ ਇਹਨੂੰ ਆਪਾਂ ਜਿੰਨੀ ਆਪਣੀ ਆਮ ਸਲਵਾਰ ਹੋਵੇ ਉਹਦੇ ਨਾਲੋਂ ਇੱਕ ਇੰਚ ਵੀ, ਦੋ ਜਾਂ ਤਿੰਨ ਇੰਚ ਵੀ ਆਪਾਂ ਇਹਨੂੰ ਵੱਡੀ ਰੱਖ ਸਕਦੇ ਹਾਂ, ਵੀ ਇਹ ਫਰਸ਼ ਨੂੰ ਟੱਚ ਕਰਦੀ ਹੋਵੇ। ਤੇ ਇਹ ਆਪਣੀ ਸਲਵਾਰ ਦੀ ਲੈਂਥ ਹੈਗੀ ਸੀ ਉਨਤਾਲੀ ਇੰਚ, ਤੇ ਆਪਾਂ ਸਾਢੇ ਪੈਂਤੀ ਦੀ ਕਟਾਈ ਕਰਨੀ ਸੀਗੀ, ਤੇ ਆਪਾਂ ਇਹ ਸਾਢੇ ਛੱਤੀ ਦੀ ਕਰਾਂਗੇ। ਇੱਕ ਇੰਚ ਆਪਾਂ ਨੀਵੀਂ ਕਰਨੀ ਹੈ, ਵੀ ਜ਼ਿਆਦਾ ਨੀਵੀਂ ਨਹੀਂ ਕਰਨੀ, ਕਸਟਮਰ ਨੇ ਕਿਹਾ ਵਾ। ਤੇ ਇਹ ਆਪਾਂ ਉਨਾ ਹੀ ਪੂਰਾ ਕੱਪੜਾ ਹੀ ਲਿਆ ਵਾ, ਸਾਢੇ ਛੱਤੀ ਇੰਚ। ਤੇ ਅੱਠ ਇੰਚ ਉਹਨਾਂ ਨੇ ਮੂਹਰੀ ਕਿਹਾ। ਮੂਹਰੀ ਆਪਾਂ ਇਹਦੀ ਐਵੇਂ ਵੀ ਰੱਖ ਸਕਦੇ ਹਾਂ, ਜਿੰਨਾ ਆਪਣਾ ਪੈਰ ਦਾ ਨਾਪ ਲੈ ਕੇ ਉਹਦੇ ਜਿੰਨੀ ਵੀ, ਤੇ ਪਰ ਕਸਟਮਰ ਨੇ ਅੱਠ ਇੰਚ ਹੀ ਕਿਹਾ ਮੂਹਰੀ, ਤੇ ਅੱਠ ਇੰਚ ਤੇ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਤੇ ਇੱਕ ਨਿਸ਼ਾਨ ਆਪਾਂ ਇੱਥੇ ਡੇਢ ਇੰਚ ਜ਼ਿਆਦਾ ਲਾਵਾਂਗੇ ਮਾਰਜਨ ਰੱਖ ਕੇ। ਇੱਧਰ ਆਪਾਂ ਰੱਖ ਲੈਣਾ ਝੋਲੀ ਦਾ ਨਿਸ਼ਾਨ ਦਸ ਇੰਚ। ਆਹ ਜਿਹੜਾ ਆਪਾਂ ਡੇਢ ਇੰਚ ਜ਼ਿਆਦਾ ਰੱਖਿਆ, ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਹੈ, ਜਾਂ ਫੱਟੀ ਨਾਲ ਮਿਲਾ ਲਿਓ ਜਾਂ ਇੰਚੀ ਟੇਪ ਨਾਲ। ਇੱਥੇ ਆਪਾਂ ਹੁਣ ਕਟਿੰਗ ਕਰ ਦਾਂਗੇ। ਇਹ ਸਲਵਾਰ ਦੀ ਹੋ ਗਈ ਕਟਿੰਗ, ਤੇ ਹੁਣ ਆਪਾਂ ਸਟਿਚਿੰਗ ਕਰਕੇ ਤੁਹਾਨੂੰ ਦਿਖਾਵਾਂਗੇ। ਆਪਾਂ ਇੱਥੋਂ ਕੱਟ ਦਿੰਦੇ ਹਾਂ ਜਿਹੜਾ ਥੱਲੇ ਜੁੜਿਆ ਹੋਇਆ ਵਾ। ਹਾਂਜੀ, ਆਹ ਉੱਪਰ ਆਪਾਂ ਇੱਕ ਇੰਚ ਦੀ ਇਹਦੇ ਇੱਥੇ ਕਾਟ ਵੀ ਪਾਵਾਂਗੇ, ਯਾਨੀ ਕਿ ਜਿੰਨੀ ਆਪਣੀ ਆ ਸਲਵਾਰ ਦਾ ਉੱਪਰਲਾ ਫੇਰ ਆ ਤੇ ਉਹਦਾ ਅੱਧ ਕਰਕੇ ਆਪਾਂ ਉੱਥੇ ਤੱਕ ਆਪਾਂ ਇੱਕ ਇੰਚ ਦੀ ਕਾਟ ਪਾ ਦੇਣੀ ਆ। ਕਿਉਂ ਕਰਕੇ ਆਪਾਂ ਇੰਨੀ ਇਹ ਲੰਬੀ ਵੀ ਰੱਖੀ ਸੀ ਨਾ ਸਲਵਾਰ, ਫਿਰ ਨਹੀਂ ਉਹ ਮੂਹਰੇ ਮੂਹਰੀਆਂ ਜਿਹੀਆਂ ਤੇ ਡਿੱਗਣ ਲੱਗ ਜਾਣੀਆਂ, ਪਿੱਛੋਂ ਯਾਨੀ ਕਿ ਫਰਸ਼ ਨੂੰ ਟੱਚ ਕਰਦੀ ਹੋਊਗੀ ਤੇ ਮੂਹਰਿਓਂ ਨਹੀਂ ਐਵੇਂ ਹੋਊਗੀ ਪੈਰਾਂ ਜਿਹਾਂ 'ਚ ਪੈਣ ਵਾਲੀ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਇੱਕ ਇੰਚ ਦੀ ਕਾਟ ਪਾ ਦਿੱਤੀ, ਤੇ ਇੱਥੇ ਆਪਾਂ ਨਿਸ਼ਾਨ ਲਾ ਲਾਂਗੇ ਕੱਟ। ਇੱਥੋਂ ਆਪਾਂ ਦੇਖ ਕੇ ਇਹਦੇ ਬਲ ਪਾਵਾਂਗੇ, ਜਿੱਦਾਂ ਵੀ ਤਿੰਨ ਇੰਚ ਵੀ ਛੱਡ ਸਕਦੇ ਹਾਂ, ਚਾਰ ਇੰਚ ਵੀ। ਆਪਾਂ ਤਿੰਨ ਇੰਚ ਛੱਡ ਕੇ ਇੱਥੋਂ ਬਲ ਇਹਦੇ ਪਾਉਣ ਲੱਗਾਂਗੇ ਇੱਧਰ ਨੂੰ। ਹਾਂਜੀ, ਆਪਾਂ ਇਹਦੀਆਂ ਝੋਲੀਆਂ ਜੋੜ ਲਈਆਂ। ਝੋਲੀਆਂ ਤੇ ਆਪਾਂ ਉਸੇ ਤਰ੍ਹਾਂ ਨਾਲ ਹੀ ਬਲ ਪਾ ਲੈਣੇ ਜਿਸ ਤਰ੍ਹਾਂ ਆਪਾਂ ਦੂਸਰੀਆਂ ਸਲਵਾਰਾਂ ਤੇ ਪਾਉਂਦੇ ਹੁੰਦੇ ਹਾਂ। ਇਸ ਤਰ੍ਹਾਂ ਆਪਾਂ ਇੰਚ ਸਵਾ ਇੰਚ ਦਾ ਰੱਖ ਕੇ ਕੱਪੜਾ ਬਲ ਪਾ ਲੈਣਾ ਇਹਦਾ।
ਜਿਵੇਂ ਹੁਣ ਆਪਣੀ ਤੇਈ ਇੰਚ ਬੈਲਟ ਆ, ਆਪਾਂ ਹੁਣ ਤੇਈ ਇੰਚ ਦਾ ਅੱਧ ਕਰਕੇ ਸਾਢੇ ਯਾਨੀ ਕਿ ਗਿਆਰਾਂ ਤੇ ਆਪਾਂ ਨਿਸ਼ਾਨ ਲਾ ਲੈਣਾ ਵਾ, ਇੱਧਰ ਨੂੰ ਇੱਕ ਇੱਧਰ ਨੂੰ। ਤੇ ਉਸ ਤੋਂ ਅੱਗੇ ਆਪਣਾ ਅੱਧ ਇੱਥੇ ਹੋਇਆ ਹੋਇਆ ਸੀਗਾ, ਜਿਵੇਂ ਆਪਾਂ ਪਹਿਲਾਂ ਕੱਟ ਲਾ ਲਿਆ ਸੀ। ਹੁਣ ਆਪਾਂ ਉੱਧਰੋਂ ਵਲ ਪਾਉਣੇ ਸ਼ੁਰੂ ਕਰਦੇ ਹਾਂ। ਮੂਹਰੇ ਵੀ ਆਪਾਂ ਇਹਦੇ ਚਾਰ ਇੰਚ ਥਾਂ ਛੱਡ ਲੈਣਾ ਵਾ, ਜਾਂ ਤਿੰਨ ਜਾਂ ਚਾਰ ਛੱਡ ਸਕਦੇ ਆ। ਆਪਾਂ ਸਾਢੇ ਕੁ ਤਿੰਨ ਛੱਡ ਲਿਆ ਵਾ। ਇਹਦੇ ਵਿੱਚ ਜਾਣੀ ਕਿ ਵਲ ਜ਼ਿਆਦਾ ਨਹੀਂ ਪੈਣਗੇ, ਸਿਰਫ ਚਾਰ ਪੰਜ ਵਲ ਹੀ ਪੈਣੇ ਆ ਇਹਦੇ, ਜਿਵੇਂ ਸਟ੍ਰੇਟ ਸਲਵਾਰ ਦੇ ਪੈਂਦੇ ਆ। ਇਸ ਤਰ੍ਹਾਂ ਕਰਕੇ ਆਪਾਂ ਵਲ ਪਾ ਲੈਣੇ ਆ। ਆਹ ਜਿੱਥੇ ਆਪਾਂ ਕੱਟ ਲਾਇਆ ਸੀਗਾ, ਇੱਥੋਂ ਵੀ ਚੱਕ ਕੇ ਆਪਾਂ ਵਲ ਪਾ ਦੇਣਾ ਵਾ ਇਸ ਤਰ੍ਹਾਂ। ਵਲ ਥੋੜ੍ਹਾ ਛੋਟਾ ਕਰਕੇ ਆਪਾਂ ਪੂਰਾ ਸਾਢੇ ਗਿਆਰਾਂ ਇੰਚ ਇਸ ਤਰ੍ਹਾਂ ਕਰ ਲੈਣੇ। ਬਾਰਾਂ ਹੋ ਗਿਆ, ਸਾਢੇ ਗਿਆਰਾਂ। ਇਸੇ ਤਰ੍ਹਾਂ ਨਾਲ ਆਪਾਂ ਦੂਸਰੀ ਸਾਈਡ ਵਲ ਪੈਣਾ, ਜਿੱਦਾਂ ਆਪਣੇ ਛੇ ਵਲ ਪਏ, ਛੇ ਵਲ ਆਪਾਂ ਉੱਧਰ ਪਾ ਲੈਣੇ। ਹਾਂਜੀ ਜੀ, ਆਪਾਂ ਵਲ ਪਾ ਲਿਆ ਤੇ ਬੈਲਟ ਇਹਦੀ ਜੜ ਲਈ ਆ। ਸੇਮ ਉਸੇ ਤਰ੍ਹਾਂ ਜਿਵੇਂ ਆਪਾਂ ਦੂਸਰੀਆਂ ਸਲਵਾਰਾਂ ਦੇ ਪਾਉਂਦੇ ਆ, ਵੀ ਥੋੜ੍ਹੇ ਜਿਹੇ ਆਪਾਂ ਖੁੱਲ੍ਹੇ ਵਲ ਪਾਏ ਆ, ਇਹਦੇ ਵਿਚਾਲਿਓਂ ਜਗ੍ਹਾ ਜ਼ਿਆਦਾ ਛੱਡ ਲਈ ਆ ਬਸ। ਤੇ ਹੁਣ ਆਪਾਂ ਇਹਦੇ ਉੱਤੇ ਮੂਹਰੀ ਜਿਹੜੀ ਬਣਾਉਣੀ ਆ, ਉਹ ਆਪਾਂ ਆਹ ਵਾਲੀ ਬੋਕਰਮ ਲਈ ਹੈ ਤੇ ਇਹ ਆਪਾਂ ਪੰਜ ਇੰਚ ਚੌੜੀ ਲਈ ਆ। ਆਪਾਂ ਪੰਜ ਇੰਚ ਤੋਂ ਜ਼ਿਆਦਾ ਵੀ ਯਾਨੀ ਕਿ ਰੱਖ ਸਕਦੇ ਆ, ਇਹ ਆਪਣੀ ਮਰਜ਼ੀ ਆ। ਇਹ ਆਪਾਂ ਪੰਜ ਇੰਚ ਲਈ ਆ ਤੇ ਇਹਨੂੰ ਆਪਾਂ ਬਸ ਜਿਵੇਂ ਦੂਸਰੀਆਂ ਮੂਹਰੀਆਂ ਜੜਦੇ ਆ, ਉਸ ਤਰ੍ਹਾਂ ਆਪਾਂ ਇਹਨੂੰ ਮੂਹਰੀ ਜੜ ਲਾਂਗੇ। ਜ਼ਿਆਦਾ ਔਖੀ ਤਾਂ ਨਹੀਂ ਹੈਗੀ, ਬਸ ਸਿੰਪਲ ਜਿਹੀ ਸਲਵਾਰ ਹੈ ਇਹ, ਸਿੰਪਲ ਇਹਦੀ ਕਟਿੰਗ ਆ, ਜਿੱਦਾਂ ਸਟ੍ਰੇਟ ਸਲਵਾਰ ਦੀ ਕੱਟਦੇ ਆ ਉਸ ਤਰ੍ਹਾਂ ਹੀ ਆ, ਬਸ ਇੱਕ ਕਾਟ ਪਾ ਲਓ ਤੇ ਇੱਕ ਥੋੜ੍ਹੀ ਜਿਹੀ ਨੀਵੀਂ ਰੱਖਣੀ ਪੈਂਦੀ ਹੈ ਆਮ ਸਲਵਾਰਾਂ ਨਾਲੋਂ ਇਹਨੂੰ। ਹੁਣ ਆਪਾਂ ਇਹਦੇ ਤੇ ਮੂਹਰੀਆਂ ਜੜ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਜੜ ਲਾਂਗੇ।
ਹਾਂਜੀ, ਹੁਣ ਆਪਾਂ ਇੱਕ ਇੱਥੇ ਸਿਲਾਈ ਮਾਰ ਲੈਣੀ, ਇੱਕ ਆਪਾਂ ਇੱਥੇ ਐਂਡ ਤੇ ਮਾਰਦੇ, ਯਾਨੀ ਕਿ ਇਹਨੂੰ ਵਿੱਚੋਂ ਨਹੀਂ ਭਰਦੇ। ਤੇ ਜੇ ਆਪਣਾ ਕਿਸੇ ਦਾ ਮਨ ਹੈਗਾ ਵੀ ਹੈ ਤੇ ਇਹਨੂੰ ਵਿੱਚੋਂ ਫਿਲ ਕਰਨ ਦਾ, ਉਹ ਕਰ ਵੀ ਸਕਦੇ ਆ, ਪਰ ਇਹਨਾਂ ਨੇ ਕਿਹਾ ਵੀ ਨਹੀਂ, ਵੀ ਸਾਫ਼ ਹੀ ਰੱਖਣੀ ਆ। ਦੋ ਸਿਲਾਈਆਂ ਹੀ ਲਾਉਣੀਆਂ ਵਾ ਆਪਾਂ ਇਹਦੇ। ਹਾਂਜੀ, ਆਪਣੀ ਫਰਸ਼ੀ ਸਲਵਾਰ ਦੀ ਆਹ ਲੁੱਕ ਆਈ ਆ ਲਾਸਟ ਤੇ। ਆਪਾਂ ਇਹਦੇ ਵਿੱਚ ਪੰਜ ਇੰਚ ਦੀ ਬੁਕਰਮ ਪਾਈ ਹੋਈ ਹੈ ਤੇ ਨੀਚੇ ਆਪਾਂ ਇਹਨੂੰ ਵਾਈਟ ਲੈਸ ਦੇ ਨਾਲ ਫਿਨਿਸ਼ ਦਿੱਤੀ ਹੈ, ਕਿਉਂਕਿ ਆਪਾਂ ਦੁਪੱਟੇ ਤੇ ਆਹ ਵਾਲੀ ਲੈਸ ਲਾਈ ਸੀਗੀ ਤੇ ਇਹਦੀ ਬਹੁਤ ਸੋਹਣੀ ਲੁੱਕ ਆਈ ਆ। ਇਸ ਤਰ੍ਹਾਂ ਕਰਕੇ ਫਰਸ਼ੀ ਸਲਵਾਰ ਤਿਆਰ ਹੋ ਜਾਂਦੀ ਆ। ਬਹੁਤ ਹੀ ਈਜੀ ਜੀ ਆ, ਕੋਈ ਜ਼ਿਆਦਾ ਨਹੀਂ ਹੈਗੀ ਗੀ ਵੀ ਔਖੀ ਆ ਕੱਟਣੀ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਨਵੀਆਂ-ਨਵੀਆਂ ਦੇਖਣ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ।